ਨੂੰ ਜਦ ਇਹਨੇ ਭੰਗੜਾ ਪਾਇਆ ਨਾ, ਜਦ ਪੰਜਾਬੀ ਜਿੱਤੇ ਅਸਲੀ, ਜਦ ਪਤਾ ਲੱਗਿਆ ਕਿ ਹਾਂ ਬਈ ਕੋਈ ਪੰਜਾਬੀ ਜਿੱਤ ਕੇ ਆਇਆ। ਕਿ ਪਹਿਲਾਂ ਜੁਝਾਰ ਸਿੰਘ ਸੰਗਤ ਸਿੰਘ ਦਾ ਮੁੰਡਾ ਵੱਜਦਾ ਸੀ, ਅੱਜ ਸੰਗਤ ਸਿੰਘ ਜੁਝਾਰ ਸਿੰਘ ਦਾ ਬਾਪੂ ਵੱਜਣ ਲੱਗ ਗਿਆ। ਇਹ ਸ਼ਹੀਦਾਂ ਸਿੰਘਾਂ ਦੀ ਸਾਨੂੰ ਦੇਣ ਹੈ ਕਿ ਬਾਪੂ ਉਹਦੇ ਘੋਲ ਤੋਂ, ਉਹਦੇ ਜਿਹੜਾ ਕੰਪੀਟੀਸ਼ਨ ਹੈ ਉਸ ਤੋਂ ਕਿ ਇਸ ਨੌਜਵਾਨ ਵੱਲ ਦੇਖੋ, ਇਸ ਚਾਨਣ ਮਨਾਰਾ ਬਣਿਆ, ਅੱਗੇ ਵਧੋ। ਮੈਂ ਉਹ ਦਿਨ ਵੀ ਦੇਖਿਆ ਜਦੋਂ ਇਹ ਪਹਿਲਾਂ ਘੋਲ ਸ਼ੁਰੂ ਕਰ ਰਹੇ ਸੀ ਤੇ ਇਹਨੇ ਆਪ ਇੱਥੇ ਛਿੰਝ ਕਰਾਈ।
ਹਰੀ ਸਿੰਘ ਨਲੂਏ ਦੀ ਵਾਰ ਹੈ ਜੀ ਸਿੱਧੂ ਮੂਸੇਵਾਲੇ ਦੀ। ਉਹ ਇੱਕ ਤਰ੍ਹਾਂ ਦਾ ਪ੍ਰੀ ਵਰਕਆਊਟ ਦਾ ਕੰਮ ਕੀਤਾ ਉਹਨੇ ਕਿ ਜੋਸ਼ ਭਰਤਾ। ਫਿਰ ਉਸ ਤੋਂ ਬਾਅਦ ਤਾਂ ਫਿਰ ਮੈਂ ਕਿਹਾ ਜਾਂ ਆਪਣੀ ਜਗ੍ਹਾ ਕਿ ਨਹੀਂ ਵੀ ਹੁਣ ਤਾਂ।
ਹਾਂ, ਮਤਲਬ ਕੁਝ ਖਾਣ ਦੀ ਲੋੜ ਨਹੀਂ ਪਈ ਤੁਹਾਨੂੰ।
ਚੰਨੀ ਸਾਹਿਬ, ਅੱਜ ਪਹੁੰਚੇ ਹਾਂ, ਜੁਝਾਰ ਸਿੰਘ ਖੇਡ ਕੇ ਆਏ ਆ ਦੁ- ਅਬੂ ਧਾਬੀ ਦੇ ਵਿੱਚ, ਜਿਹੜੀ ਵਰਲਡ ਸਲੈਪ ਜਿਹੜੀ ਉਹਦੇ ਤੇ ਆਪਣਾ ਨਾਮ ਖੱਟ ਕੇ ਆਏ, ਦੇਸ਼ ਦਾ ਵੀ ਨਾਮ ਉੱਚਾ ਕੀਤਾ। ਕਿਵੇਂ ਤੁਸੀਂ ਪਹੁੰਚੇ, ਕੀ ਕਹਿਣਾ?
ਅੱਜ ਸਾਡੇ ਚਮਕੌਰ ਸਾਹਿਬ ਦੇ ਜੰਪਲ ਸਰਦਾਰ ਸੰਗਤ ਸਿੰਘ ਜੀ ਦੇ ਬੇਟੇ ਜੁਝਾਰ ਸਿੰਘ ਜੀ, ਜਿਹੜੇ ਕਿ ਦੁਬਈ ਦੇ ਵਿੱਚ ਚਪੇੜ ਮਾਰਨ ਦਾ ਕੰਪੀਟੀਸ਼ਨ ਜਿੱਤ ਕੇ ਆਏ ਹੈ, ਸਾਨੂੰ ਬੜੀ ਖੁਸ਼ੀ ਹੈ। ਇਸ ਨੇ ਚਮਕੌਰ ਸਾਹਿਬ ਦਾ, ਪੰਜਾਬ ਦਾ ਤੇ ਹਿੰਦੁਸਤਾਨ ਦਾ ਜਿਹੜਾ ਨਾਮ ਹੈ ਉਹ ਦੁਨੀਆ ਦੇ ਵਿੱਚ ਬਣਾਇਆ। ਸਾਡਾ ਨੌਜਵਾਨ ਵੀਰ ਬਹੁਤ ਹੀ ਹੋਣਹਾਰ ਹੈ ਪਹਿਲੇ ਦਿਨ ਤੋਂ, ਪਹਿਲਾਂ ਕੁਸ਼ਤੀਆਂ ਵਿੱਚ ਸੀ, ਲੇਕਿਨ ਹੁਣ ਇਹ ਨਵੀਂ ਖੇਡ ਦੇ ਵਿੱਚ ਜਾ ਕੇ ਇਸ ਨੇ ਆਪਣਾ ਕੀਰਤੀਮਾਨ ਸਥਾਪਿਤ ਕੀਤਾ। ਤੇ ਸਰਦਾਰ ਸੰਗਤ ਸਿੰਘ ਜੀ ਦਾ ਪਹਿਲਾਂ ਹੁੰਦਾ ਸੀ ਕਿ ਸੰਗਤ ਸਿੰਘ ਦਾ ਮੁੰਡਾ ਹੈ, ਹੁਣ ਇਹ ਹੋ ਗਿਆ ਕਿ ਸੰਗਤ ਸਿੰਘ ਜੁਝਾਰ ਸਿੰਘ ਦਾ ਬਾਪੂ ਹੈ। ਹੁਣ ਸੰਗਤ ਸਿੰਘ ਦੀ ਪਛਾਣ ਵੀ ਜਿਹੜੀ ਜੁਝਾਰ ਸਿੰਘ ਦੇ ਨਾਲ ਹੋਣੀ, ਸਾਡੀ ਵੀ ਹੋਣੀ ਹੈ, ਚਮਕੌਰ ਸਾਹਿਬ ਇਲਾਕੇ ਦੀ ਵੀ ਹੋਣੀ ਹੈ, ਜਿੱਥੇ ਸ਼ਹੀਦਾਂ ਸਿੰਘਾਂ ਦੀ ਇਹ ਸਥਾਨ ਹੈ, ਉਹਨਾਂ ਦੀ ਇੱਥੇ ਸ਼ਹੀਦੀ ਹੋਈ ਹੈ। ਉਹਨਾਂ ਤੋਂ ਗੁੜਤੀ ਲੈ ਕੇ ਉਹਨਾਂ ਦੇ ਅਕੀਦੇ ਕਰਕੇ ਇਹ ਅੱਜ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਗੇ ਵਧਿਆ। ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ। ਸੋ ਸਾਨੂੰ ਆਪਣੀ ਧਰਤੀ ਤੇ ਮਾਣ ਹੈ ਤੇ ਆਪਣੇ ਇਸ ਨੌਜਵਾਨ ਤੇ ਮਾਣ ਹੈ।
ਚੰਨੀ ਸਾਹਿਬ, ਪਹਿਲਾਂ ਵੀ ਤੁਸੀਂ ਜ਼ਿਕਰ ਕੀਤਾ, ਇੱਕ ਵਾਰ ਫੇਰ ਜ਼ਿਕਰ ਕਰ ਲਈਏ, ਭੰਗੜਾ ਤੇ ਥੱਪੜ ਦੇਖਿਆ?
ਧੰਨਵਾਦ। ਦੇਖੋ, ਮੈਨੂੰ ਜਦ ਇਹਨੇ ਭੰਗੜਾ ਪਾਇਆ ਨਾ, ਜਦ ਪੰਜਾਬੀ ਜਿੱਤੇ ਅਸਲੀ, ਜਦ ਪਤਾ ਲੱਗਿਆ ਕਿ ਹਾਂ ਬਈ ਕੋਈ ਪੰਜਾਬੀ ਜਿੱਤ ਕੇ ਆਇਆ।
ਅੱਛਾ, ਅ, ਅ, ਜੁਝਾਰ ਤੋਂ ਇੱਕ ਸਵਾਲ ਹੈ, ਤੁਸੀਂ ਕਹਿ ਰਹੇ ਸੀ ਕਿ ਸਿੱਧੂ ਮੂਸੇਵਾਲਾ ਦਾ ਤੁਸੀਂ ਵਾਰ ਸੁਣੀ ਸੀ ਪਹਿਲਾਂ, ਮੁਕਾਬਲੇ ਤੋਂ ਪਹਿਲਾਂ, ਉਸਨੇ ਬੜਾ ਜੋਸ਼ ਭਰਿਆ ਤੁਹਾਡੇ 'ਚ, ਉਹ ਕਿੱਸਾ ਜ਼ਰੂਰ ਸਾਂਝਾ ਕਰੋ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਉਹ ਹਰੀ ਸਿੰਘ ਨਲੂਏ ਦੀ ਵਾਰ ਹੈ ਜੀ ਸਿੱਧੂ ਮੂਸੇਵਾਲੇ ਦੀ। ਉਹ ਇੱਕ ਤਰ੍ਹਾਂ ਦਾ ਪ੍ਰੀ ਵਰਕਆਊਟ ਦਾ ਕੰਮ ਕੀਤਾ ਉਹਨੇ ਕਿ ਜੋਸ਼ ਭਰਤਾ।
ਹਾਂ
ਫਿਰ ਉਸ ਤੋਂ ਬਾਅਦ ਤਾਂ ਫਿਰ ਮੈਂ ਕਿਹਾ ਜਾਂ ਆਪਣੀ ਜਗ੍ਹਾ ਕਿ ਨਹੀਂ ਵੀ ਹੁਣ ਤਾਂ।
ਹਾਂ, ਮਤਲਬ ਕੁਝ ਖਾਣ ਦੀ ਲੋੜ ਨਹੀਂ ਪਈ ਤੁਹਾਨੂੰ।
ਹਾਂਜੀ ਹਾਂਜੀ।
ਚੰਨੀ ਸਾਹਿਬ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਵੇਂ ਇਹਨਾਂ ਨੇ ਅੱਜ ਐਡੀ ਵੱਡੀ
ਮੈਂ ਨੌਜਵਾਨ ਵੀਰਾਂ ਨੂੰ ਕਹਿੰਦਾ ਕਿ ਇਸ ਨੌਜਵਾਨ ਵੱਲ ਦੇਖੋ, ਇਸ ਚਾਨਣ ਮਨਾਰਾ ਬਣਿਆ, ਅੱਗੇ ਵਧੋ। ਮੈਂ ਉਹ ਦਿਨ ਵੀ ਦੇਖਿਆ ਜਦੋਂ ਇਹ ਪਹਿਲਾਂ ਘੋਲ ਸ਼ੁਰੂ ਕਰ ਰਹੇ ਸੀ ਤੇ ਇਹਨੇ ਆਪ ਇੱਥੇ ਛਿੰਝ ਕਰਾਈ ਬਾਈ ਜੀ ਨੇ ਮੂਹਰੇ ਹੋ ਕੇ, ਤੇ ਛਿੰਝਾਂ ਕਰਾਉਂਦਾ ਕਰਾਉਂਦਾ ਛਿੰਝਾਂ ਦਾ ਰਾਜਾ ਬਣ ਗਿਆ ਤੇ ਅੱਜ ਵਰਲਡ ਦੇ ਵਿੱਚ ਇੱਕ ਨਵੇਕਲੀ ਜਿਹੜੀ ਗੇ- ਗੇਮ ਹੈ, ਉਹਦੇ 'ਚ ਪਹਿਲੇ ਦਸ ਵਿੱਚ ਆ ਕੇ ਇਸਨੇ ਪੰਜਾਬ ਦਾ, ਚਮਕੌਰ ਸਾਹਿਬ ਦਾ ਨਾਮ ਉੱਚਾ ਕੀਤਾ।
ਚੰਨੀ ਸਾਹਿਬ, ਆਖਰੀ ਗੱਲ ਹੈ, ਸਾਡੇ ਬੱਚੇ ਨੂੰ ਕੋਈ ਹੱਥ ਵੀ ਲਾ ਦੇ, ਸਾਡੇ ਬੱਚੇ ਨੂੰ ਕੋਈ ਹੱਥ ਵੀ ਲਾ ਦੇ, ਬੜੀ ਚੀਸ ਪੈਦਾ ਹੁੰਦੀ ਹੈ।
ਆਪਣੀ ਆਖਰੀਆਂ ਕਿੰਨੀਆਂ ਹੁੰਦੀਆਂ?
ਪਿਤਾ ਉਦੋਂ ਹੱਸ- ਹੱਸਦੇ ਰਹੇ, ਮੁਸਕਰਾਉਂਦੇ ਰਹੇ, ਜਦੋਂ ਐਡਾ ਐਡਾ ਥੱਪੜ ਪੈਂਦਾ ਮੂੰਹ ਤੇ ਡਰ ਤਾਂ ਲੱਗਦਾ ਹੈ।
ਮੇ- ਮੇਰੀ ਗੱਲ ਸੁਣ, ਇਹ ਸ਼ਹੀਦਾਂ ਸਿੰਘਾਂ ਦੀ ਸਾਨੂੰ ਦੇਣ ਹੈ ਕਿ ਬਾਪੂ ਉਹਦੇ ਘੋਲ ਤੋਂ, ਉਹਦੇ ਜਿਹੜਾ ਕੰਪੀਟੀਸ਼ਨ ਹੈ ਉਸ ਤੋਂ ਖੁਸ਼ ਹੁੰਦਾ ਹੈ। ਤੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਪਹਿਲਾਂ ਜੁਝਾਰ ਸਿੰਘ ਸੰਗਤ ਸਿੰਘ ਦਾ ਮੁੰਡਾ ਵੱਜਦਾ ਸੀ, ਅੱਜ ਸੰਗਤ ਸਿੰਘ ਜੁਝਾਰ ਸਿੰਘ ਦਾ ਬਾਪੂ ਵੱਜਣ ਲੱਗ ਗਿਆ।
ਸਿੰਘਾ ਸਿੰਘ ਦੀ ਕਿਰਪਾ ਜੀ ਨਾਲ ਗੱਲਬਾਤ।
Thank you. ਹੋ ਗਿਆ।
ਜੁਝਾਰ ਸਿੰਘ ਜੀ, ਤੁਸੀਂ ਅਹ, ਅਬੂ ਧਾਬੀ ਦੇ ਵਿੱਚ ਜਿਹੜੀ ਸਲੈਪ ਜਿਹੜੀ ਗੇਮ ਹੈਗੀ ਆ, ਉਹਦੇ ਚ ਨਾਮ ਉੱਚਾ ਕੀਤਾ, ਉੱਥੋਂ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਮ, ਮ- ਬਹੁਤ ਮਾਣ ਮਹਿਸੂਸ ਹੋ ਰਿਹਾ ਜਿੱਤਣ ਤੋਂ ਬਾਅਦ। ਅ, ਜਿਹੜਾ ਮਾਣ ਪੂਰਾ ਪੰਜਾਬ ਤੇ ਪੂਰਾ ਦੇਸ਼ ਅ, ਮੈਨੂੰ ਬਖਸ਼ ਰਿਹਾ, ਉਹ ਮੈਂ ਸੋਚਿਆ ਨਹੀਂ ਸੀ। ਅ, ਮੇਰੀ ਸੁ- ਅ, ਇੱਕ ਤਰ੍ਹਾਂ ਨਾਲ ਸੁਪਨਾ ਹੀ ਪੂਰਾ ਹੋਇਆ ਕਿ ਅ, ਮੈਨੂੰ ਇੱਕ ਅ, ਕੀ ਕਹਿੰਦੇ, ਮੈਂ, ਅ, ਅ, ਬਿਲਕੁਲ ਵੀ ਸ਼ਬਦ ਨਹੀਂ ਜੀ ਹੈਗੇ ਕਿ ਮੈਂ ਕਿਹੜੇ ਸ਼ਬਦਾਂ ਨਾਲ ਪੂਰੇ ਲੋਕ, ਆਪਣੇ ਪੂਰੇ ਦੇਸ਼ ਦੇ ਲੋਕਾਂ ਦਾ, ਆਪਣੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂ।
ਜਦੋਂ ਸਾਹਮਣੇ ਤੋਂ ਆਪਾਂ ਨੂੰ ਪਤਾ ਹੈ ਕਿ ਸਾਹਮਣੇ ਨਾਰਮਲ ਬੰਦੇ ਖਾਤਰ ਤਾਂ ਇੱਕ ਅਲੱਗ ਗੱਲ ਹੈ, ਤੁਹਾਡੀ ਤਾਂ ਗੇਮ ਹੈ, ਜਦੋਂ ਸਾਹਮਣੇ ਤੇ ਪਤਾ ਹੈ ਕਿ ਅਹ, ਥੱਪੜ ਪੈਣਾ ਜਾਂ ਸਲੈਪ ਜਿਹੜੀ ਕਰਦੇ ਆ, ਤਾਂ ਉਸ ਟਾਈਮ ਜਿਹੜਾ ਆਪਣੇ ਜਿਹੜਾ ਮਾਨਸਿਕ ਜਿਹੜੀ ਤਾਕਤ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਜੀ। ਇਸ ਗੇਮ ਦੇ ਵਿੱਚ ਮਾਨਸਿਕ ਤਾਕਤ ਹੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਕਿਉਂਕਿ ਬਾਕੀ ਸਾਰੀਆਂ ਗੇਮਾਂ ਦੇ ਵਿੱਚ ਆਪਾਂ ਆਪਣਾ ਬਚਾਅ ਵੀ ਰੱਖਦੇ ਹਾਂ, ਦੂਜੇ ਦੇ ਨਾਲ ਫਾਈਟ ਵੀ ਕਰਦੇ ਹਾਂ, ਲੇਕਿਨ ਇਹ ਇੱਕੋ ਇਹੋ ਜਿਹੀ ਗੇਮ ਹੈ ਜਿਹਦੇ 'ਚ ਆਪਾਂ ਪਹਿਲਾਂ ਸਰੈਂਡਰ ਕਰਦੇ ਹਾਂ, ਆਪਾਂ ਖੜ੍ਹਦੇ ਹਾਂ, ਵੇਟ ਕਰਦੇ ਹਾਂ ਕਿ ਮੇਰੇ ਵੱਜੂਗੀ, ਹੈ ਨਾ ਜੀ? ਤੇ ਉਸ ਚੀਜ਼ ਦੇ ਨਾਲ ਅ, ਅ, ਕੀ ਕਹਿੰਦੇ, ਮਾਨਸਿਕ ਤੌਰ ਤੇ ਬੰਦਾ ਤਕੜਾ ਹੋਣਾ ਚਾਹੀਦਾ, ਤਾਂ ਹੀ ਇਹਨੂੰ ਖੇਡ ਸਕਦਾ, ਨਹੀਂ ਤਾਂ ਅ, ਕਮਜ਼ੋਰ ਬੰਦੇ ਦੀ ਗੱਲ ਹੈ ਨਹੀਂ, ਕਿਉਂਕਿ ਗਰਦਨ ਦਾ ਮਣਕਾ ਵੀ ਟੁੱਟ ਸਕਦਾ, ਕੰਨ ਵੀ ਬੋਲਾ ਹੋ ਸਕਦਾ, ਬ੍ਰੇਨ ਹੈ, ਬ੍ਰੇਨ ਦਾ ਡੈਮੇਜ ਵੀ ਹੋ ਸਕਦਾ ਤੇ ਬੰਦਾ ਅੰਨ੍ਹਾ ਵੀ ਹੋ ਸਕਦਾ, ਕਿਉਂਕਿ ਜੇ ਮੈਂਟਲੀ ਪ੍ਰਿਪੇਅਰ ਨਹੀਂ, ਜੇ ਪ੍ਰੈਕਟਿਸ ਤੋਂ ਬਗੈਰ ਜਾਂ ਇਹਨੂੰ ਇੱਦਾਂ ਹੀ ਸੋਚ ਕੇ ਚੱਲ ਕੇ ਖੇਡਣ ਲੱਗਿਆ ਨਾ ਵੀ ਚਲੋ ਥੱਪੜਾਂ ਵਾਲੀ ਹੋ ਗੇਮ ਹੈ ਵੀ ਕਰ ਲੈਂਦੇ ਹਾਂ, ਪਰ ਹਰੇਕ ਚੀਜ਼ ਦਾ ਰੂਲ ਹੁੰਦਾ, ਅ- ਅਲੱਗ ਤਰ੍ਹਾਂ ਦਾ ਹੁੰਦਾ। ਇਹ ਅ, ਬਹੁਤ ਜ਼ਿਆਦਾ ਡਿਫੀਕਲਟ ਗੇਮ ਹੈ, ਮਾਨਸਿਕ ਤੌਰ ਤੇ ਤਕੜੇ ਹੋਣ ਦੇ ਲਈ ਹੈ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਕੀ ਸੁਨੇਹਾ?
ਅਸੀਂ ਨੌਜਵਾਨਾਂ ਨੂੰ ਇਹ ਸੰਦੇਸ਼ ਹੈ ਕਿ ਡਿਸਪਲਿਨ ਦੇ ਵਿੱਚ ਰਹੋ। ਜੋ ਵੀ ਤੁਸੀਂ ਅਚੀਵ ਕਰਨਾ ਚਾਹੁੰਦੇ ਆ, ਅਗਰ ਤੁਸੀਂ ਆਪਣਾ ਇੱਕ ਟਾਰਗੇਟ ਸੈੱਟ ਕਰੋ, ਫਿਰ ਉਹਦੇ ਲਈ ਡਿਸਪਲਿਨ, ਆਪਣੇ ਆਪਣੇ ਆਪ ਦੇ ਉੱਪਰ ਡਿਸਪਲਿਨ ਲੈ ਕੇ ਆਓ ਕਿ ਆਪਾਂ ਦੂਸਰੇ ਦੇ ਉੱਪਰ ਨਹੀਂ, ਆਪਣੇ ਆਪ ਨੂੰ ਆਪਣੇ ਆਪ ਨੂੰ ਅਨੁਸ਼ਾਸਨ ਅਨੁਸ਼ਾਸਿਤ ਕਰੋ ਤੇ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ।
ਕਿਵੇਂ ਦਾ ਮਹਿਸੂਸ ਹੋ ਰਿਹਾ ਹੁਣ, ਕਿਉਂਕਿ ਉੱਥੇ ਭੰਗੜੇ ਵੀ ਪਾਏ ਆ, ਗਾਣਾ ਵੀ ਚੱਲਿਆ, ਅਹ, ਤੁਸੀਂ ਪਹਿਲਾਂ ਵੀ ਕਿਹਾ ਕਿ ਮੈਂ ਵਾਰ ਲਾ ਕੇ ਅਹ, ਹਰੀ ਸਿੰਘ ਨਲੂਆ ਜੀ ਦੀ ਫਿਰ ਜਿਹੜੀ ਗੇਮ ਸ਼ੁਰੂ ਕੀਤੀ।
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਿਹੜਾ ਅ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਇਹ ਮੇਰੇ ਕੋਲ ਉਹ ਵਾਲੇ ਸ਼ਬਦ ਹੀ ਨਹੀਂ ਜੀ ਜੇ ਮੈਂ ਉੱਥੇ ਦੇ ਐਸ ਮ- ਕਿ ਅਹਿਸਾਸ ਨੂੰ ਬਿਆਨ ਕਰ ਸਕਾਂ।